ਗੁਰਦੁਆਰਾ ਸੰਗਤ ਸਾਹਿਬ ਰਣਜੀਤ ਵਿਹਾਰ ਲੋਹਾਰਕਾ ਰੋਡ ਅੰਮ੍ਰਿਤਸਰ ਵਿਖੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜਾ ਬਹੁਤ ਸ਼ਰਧਾ ਤੇ ਭਾਵਨਾ ਨਾਲ ਮਨਾਇਆ ਗਿਆ। ਇਸ ਮੌਕੇ ਤੇ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਉਪਰੰਤ ਕੀਰਤਨ ਦੀਵਾਨ ਸਜਾਏ ਗਏ। ਇਸ ਮੌਕੇ ਸ੍ਰੀ ਦਰਬਾਰ ਸਾਹਿਬ ਦੇ ਹਜ਼ੂਰੀ ਰਾਗੀ ਭਾਈ ਮਨਦੀਪ ਸਿੰਘ ਤੇ ਸਾਥੀਆਂ ਵੱਲੋਂ ਇਲਾਹੀ ਬਾਣੀ ਦਾ ਕੀਰਤਨ ਕੀਤਾ ਗਿਆ। ਭਾਈ ਅਮਰੀਕ ਸਿੰਘ ਵੱਲੋਂ ਕਵੀਸ਼ਰੀ ਅਤੇ ਧਰਮ ਪ੍ਰਚਾਰ ਕਮੇਟੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅੰਮ੍ਰਿਤਸਰ ਵੱਲੋਂ ਆਏ ਪ੍ਰਚਾਰਕ ਭਾਈ ਖਜਾਨ ਸਿੰਘ ਟੱਡੇ ਵੱਲੋਂ ਗੁਰਬਾਣੀ ਦੀ ਕਥਾ ਵਿਚਾਰ ਕਰਦੇ ਹੋਏ ਬਾਬਾ ਜੀ ਦੇ ਜੀਵਨ ਤੇ ਚਾਨਣਾ ਪਾਇਆ। ਉਪਰੰਤ ਗੁਰੂ ਕੇ ਲੰਗਰ ਅਤੁੱਟ ਵਰਤਾਏ ਗਏ। ਇਸ ਮੌਕੇ ਪ੍ਰਧਾਨ ਕੈਪਟਨ ਅਜੀਤ ਸਿੰਘ, ਨਿਰਮਲ ਸਿੰਘ ਆਨੰਦ, ਜਨਰਲ ਸਕੱਤਰ ਬਾਬਾ ਚੰਚਲ ਸਿੰਘ, ਭਾਈ ਬਲਜੀਤ ਸਿੰਘ ਢਿੱਲੋਂ, ਦਲਬੀਰ ਸਿੰਘ ਬਾਜਵਾ, ਦਲਜੀਤ ਸਿੰਘ, ਪ੍ਰਿਤਪਾਲ ਸਿੰਘ ਫੌਜੀ, ਹਰਪ੍ਰੀਤ ਸਿੰਘ, ਇੰਦਰਪ੍ਰੀਤ ਕੌਰ ਆਨੰਦ, ਗੁਰਪ੍ਰੀਤ ਸਿੰਘ, ਮੇਵਾ ਸਿੰਘ, ਰਣਜੀਤ ਸਿੰਘ, ਫਰੀਦ ਸਿੰਘ, ਸੁਰਜੀਤ ਕੌਰ ਕਾਹਲੋਂ, ਪਰਮਜੀਤ ਸਿੰਘ, ਪਰਮਜੀਤ ਕੌਰ, ਬਾਬਾ ਸੁਖਦੇਵ ਸਿੰਘ, ਸ਼ਮਸ਼ੇਰ ਸਿੰਘ, ਸਰਬਜੀਤ ਸਿੰਘ, ਜੱਸਾ ਸਿੰਘ, ਬੱਬਲਪ੍ਰੀਤ ਹਨੀ, ਮਨਮੋਹਿਤ ਸਿੰਘ ਕਾਹਲੋਂ, ਅਮਰਜੀਤ ਕੌਰ, ਸੋਨੀਆ, ਜੋਤੀ ਬੀਐਲਓ, ਮਨਜਿੰਦਰ ਸਿੰਘ, ਬਲਵਿੰਦਰ ਸਿੰਘ, ਸੁਖਚੈਨ ਸਿੰਘ, ਗੁਰਜੀਤ ਕੌਰ, ਕਰਨਜੋਤ ਕੌਰ, ਸ਼ਰਨਜੋਤ ਕੌਰ, ਭੋਲੀ ਭੈਣ ਜੀ, ਦਲੇਰ ਸਿੰਘ ਆਦਿ ਬਹੁਤ ਸੰਗਤਾਂ ਹਾਜ਼ਰ ਸਨ।
ਅੱਜ ਗੁਰਦੁਆਰਾ ਸੰਗਤ ਸਾਹਿਬ ਰਣਜੀਤ ਵਿਹਾਰ ਲੋਹਾਰਕਾ ਰੋਡ ਅੰਮ੍ਰਿਤਸਰ ਵਿਖੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ, ਉਹਨਾਂ ਦਾ ਜਨਮ ਦਿਹਾੜਾ ਬਹੁਤ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ ਹੈ। ਜਿਉ ਤਉ ਪ੍ਰੇਮ ਖਿਲਣ ਕਾ ਚਾਓ, ਸਿਰ ਧਰ ਤਲੀ ਗਲੇ ਮੇਰੀ ਆਓ। ਸੂਰਾ ਸੋ ਪਹਿਚਾਨੀਏ ਜੋ ਲੜੇ ਦੀਨ ਕੇ ਹੇਤ। ਐਸੇ ਸਨ ਸਾਡੇ ਦੀਨ ਦਿਆਲ ਸਤਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ, ਜਿਨ੍ਹਾਂ ਦਾ ਜਨਮ ਅੱਜ ਦੇ ਦਿਹਾੜੇ ਪਹੂਵਿੰਡ ਸਾਹਿਬ ਵਿਖੇ ਭਾਈ ਭਗਤੂ ਜੀ ਦੇ ਘਰ ਮਾਤਾ ਜੀਵਨ ਕੌਰ ਜੀ ਦੀ ਕੁੱਖ ਤੋਂ ਹੋਇਆ। ਆਪ ਜੀ ਨੇ ਗੁਰੂ ਗੋਬਿੰਦ ਸਿੰਘ ਜੀ ਦੇ ਪਵਿੱਤਰ ਹੱਥਾਂ ਤੋਂ ਅੰਮ੍ਰਿਤ ਪਾਨ ਕੀਤਾ ਅਤੇ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਰਹਿ ਕਰਕੇ ਉਹਨਾਂ ਨੇ ਸ਼ਸਤਰ ਵਿੱਦਿਆ ਸਿੱਖੀ। ਉਹਨਾਂ ਦੇ ਨਾਲ ਸ਼ਿਕਾਰ ਤੇ ਜਾਂਦੇ ਰਹੇ ਆਪ ਜੀ। ਆਪ ਜੀ ਨੇ ਅਨੰਦਪੁਰ ਸਾਹਿਬ ਵਿਖੇ ਹੀ ਰਹਿ ਕੇ ਜਿੱਥੇ ਪੰਜਾਬੀ, ਹਿੰਦੀ, ਗੁਰਮੁਖੀ, ਫਾਰਸੀ, ਅਰਬੀ ਤੇ ਹੋਰ ਭਾਸ਼ਾਵਾਂ ਸਿੱਖੀਆਂ, ਉੱਥੇ ਆਪ ਜੀ ਨੇ ਗੁਰੂ ਗੋਬਿੰਦ ਸਿੰਘ ਜੀ ਦੇ ਜਦੋਂ ਕਿਲ੍ਹਾ ਖਾਲੀ ਕੀਤਾ ਤਾਂ ਭਾਈ ਮਨੀ ਸਿੰਘ ਜੀ ਦੇ ਨਾਲ ਮਾਤਾ ਜੀਤ ਕੌਰ, ਮਾਤਾ ਸੁੰਦਰ ਕੌਰ ਜੀ ਦੇ ਨਾਲ ਆਪ ਦਿੱਲੀ ਚਲੇ ਗਏ। ਉੱਥੋਂ ਹੁੰਦੇ ਹੋਏ ਆਪ ਜੀ ਜਦੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਮਦਮਾ ਸਾਹਿਬ ਵਿਖੇ ਜਾਂਦੇ ਹਨ ਤਾਂ ਉੱਥੇ ਉਹਨਾਂ ਦਾ ਮੇਲ ਮਿਲਾਪ ਫਿਰ ਹੁੰਦਾ ਹੈ।
ਤਾਂ ਉੱਥੇ ਆਪ ਜੀ ਗੁਰੂ ਗੋਬਿੰਦ ਸਿੰਘ ਦੇ ਹੁਕਮ ਅਨੁਸਾਰ ਚਾਰ ਬੀੜਾਂ ਜੋ ਹਨ ਉਹ ਗੁਰਮੁਖੀ ਵਿੱਚ, ਪੰਜਾਬੀ ਦੇ ਵਿੱਚ ਲਿਖ ਕਰਕੇ ਚਾਰ ਤਖਤਾਂ ਤੇ ਜੋ ਅੱਜ ਕੱਲ੍ਹ ਬਿਰਾਜਮਾਨ ਹਨ ਉਹ ਕਰਦੇ ਹਨ। ਉਪਰੰਤ ਆਪ ਜੀ ਨੇ ਇੱਕ ਫਾਰਸੀ ਦੇ ਵਿੱਚ ਵੀ ਬੀੜ ਲਿਖੀ। ਜਦੋਂ ਜਮਾਲ ਖਾਨ ਸ੍ਰੀ ਹਰਿਮੰਦਰ ਸਾਹਿਬ ਵਿਖੇ ਜੋ ਹੈ ਬੇਅਦਬੀਆਂ ਕਰਦਾ ਹੈ, ਆਪ ਜੀ ਨੂੰ ਪਤਾ ਚੱਲਦਾ ਹੈ, ਤਾਂ ਆਪ ਜੀ ਉੱਥੇ ਉੱਥੋਂ ਦਮਦਮਾ ਸਾਹਿਬ ਤੋਂ ਚੱਲ ਕੇ ਤਰਨਤਾਰਨ ਫਤਿਹ ਚੱਕ ਸਾਹਿਬ ਵਿਖੇ ਪੜਾਅ ਕਰਦੇ ਹਨ ਤੇ ਉੱਥੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਆਪ ਜੀ ਦੇ ਨਾਲ ਸਿੰਘ ਆ ਰਲਦੇ ਹਨ। ਆਪ ਜੀ ਇੱਕ ਲਕੀਰ ਖਿੱਚ ਕੇ ਕਹਿੰਦੇ ਹੋ ਕਿ ਜਿਨ੍ਹਾਂ ਨੇ ਸ਼੍ਰੀ ਹਰਿਮੰਦਰ ਸਾਹਿਬ ਨੂੰ ਆਜ਼ਾਦ ਕਰਾਉਣ ਲਈ ਆਪਣੇ ਪ੍ਰਾਣ ਨਿਛਾਵਰ ਕਰਨੇ ਹਨ, ਸਾਡੇ ਨਾਲ ਚੱਲੋ, ਬਾਕੀ ਜਿਨ੍ਹਾਂ ਨੇ ਨਹੀਂ ਜਾਣਾ ਉਹ ਇਸ ਲਕੀਰ ਤੋਂ ਪਿੱਛੇ ਰਹਿ ਜਾਓ। ਤਾਂ ਆਪ ਦੇ ਨਾਲ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸਿੰਘ ਜਾਂਦੇ ਹਨ, ਜਿੱਥੇ ਗੋਲਵਾੜ ਦੀ ਧਰਤੀ ਤੇ ਆਪ ਜੀ ਦੁਸ਼ਮਣ ਨੂੰ ਲਲਕਾਰਦੇ ਹਨ ਤੇ ਜਿੱਥੇ ਗੁਰਦੁਆਰਾ ਟਾਹਲਾ ਸਾਹਿਬ ਹੈ ਉੱਥੇ ਆਪ ਜੀ ਦਾ ਮੁਕਾਬਲਾ ਜਹਾਨ ਖਾਨ ਦੇ ਨਾਲ ਹੁੰਦਾ ਹੈ। ਇੱਕ ਸਾਂਝੇ ਵਾਰ ਦੇ ਵਿੱਚ ਜਿੱਥੇ ਜਹਾਨ ਖਾਨ ਜੋ ਹੈ ਮਾਰਿਆ ਜਾਂਦਾ ਹੈ, ਤਾਂ ਆਪ ਜੀ ਦਾ ਸੀਸ ਵੀ ਜੋ ਹੈ ਉਤਰ ਜਾਂਦਾ ਹੈ। ਤਾਂ ਇੱਕ ਸਿੰਘ ਲਾਗੇ ਕਹਿੰਦਾ ਹੈ ਕਿ ਬਾਬਾ ਜੀ, ਆਪ ਜੀ ਨੇ ਤਾਂ ਪ੍ਰਣ ਕੀਤਾ ਸੀ ਕਿ ਆਪ ਜੀ ਹਰਿਮੰਦਰ ਸਾਹਿਬ ਨੂੰ ਆਜ਼ਾਦ ਕਰਾਉਣ ਉਪਰੰਤ ਹੀ ਜੋ ਹੈ ਉਹ ਪ੍ਰਾਣ ਤਿਆਗੋਗੇ। ਤਾਂ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਬਾਬਾ ਦੀਪ ਸਿੰਘ ਜੀ ਆਪਣਾ ਇੱਕ ਹੱਥ ਤੇ ਸੀਸ ਟਿਕਾਉਂਦੇ ਹਨ। ਜਿਉਂ ਤੋਂ ਪ੍ਰੇਮ ਖਿਲਣ ਕਾ ਚਾਉ ਦੇ ਮਹਾਂਵਾਕ ਅਨੁਸਾਰ ਆਪ ਜੀ ਇੱਕ ਹੱਥ ਤੇ ਸੀਸ ਟਿਕਾ ਕੇ ਦੂਜੇ ਹੱਥ ਵਿੱਚ ਸਵਾ ਅਠਾਰਾਂ ਸੇਰ ਦਾ ਖੰਡਾ ਖੜਕਾਉਂਦੇ ਹੋਏ ਆਪ ਜੀ ਲੜਾਈ ਲੜਦੇ ਹੋਏ ਦੁਸ਼ਮਣ ਨੂੰ ਹਰਾਉਂਦੇ ਹਨ। ਜਿੱਥੇ ਅੱਜ ਕੱਲ੍ਹ ਮੰਜੀ ਸਾਹਿਬ ਦਾ ਸਥਾਨ ਹੈ, ਉੱਥੇ ਜਾ ਕੇ ਅਖੀਰਲਾ ਆਪ ਦਾ ਯੁੱਧ ਹੁੰਦਾ ਹੈ ਤੇ ਉੱਥੇ ਆਪ ਜਿੱਤ ਪ੍ਰਾਪਤ ਕਰਕੇ ਹਰਿਮੰਦਰ ਸਾਹਿਬ ਨੂੰ ਮੁਗਲਾਂ ਦੇ ਕਬਜ਼ੇ ਤੋਂ ਆਜ਼ਾਦ ਕਰਾਉਂਦੇ ਹਨ। ਤੇ ਪਰਕਰਮਾ ਦੇ ਵਿੱਚ ਜਾ ਕਰਕੇ ਦੇਖੋ, ਉੱਥੇ ਆਪ ਜੀ ਜੋ ਹੈ ਗੁਰੂ ਰਾਮਦਾਸ ਜੀ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਆਪਣਾ ਸੀਸ ਟਿਕਾਉਂਦੇ ਹਨ। ਤੇ ਉਹ ਇਹ ਆਪ ਜੀ ਦਾ ਜੋ ਸੰਸਕਾਰ ਹੈ ਉਹ ਗੁਰਦੁਆਰਾ ਸ਼ਹੀਦਾਂ ਸਾਹਿਬ ਵਿਖੇ ਹੁੰਦਾ ਹੈ ਅਤੇ ਅੱਜ ਵੀ ਆਪ ਜੀ ਗੁਰਦੁਆਰਾ ਸ਼ਹੀਦਾਂ ਸਾਹਿਬ ਵਿਖੇ ਵਰਤ ਰਹੇ ਹਨ ਸ਼ਹੀਦ ਸਿੰਘਾਂ ਦੇ ਨਾਲ। ਉੱਥੇ ਅੱਜ ਵੀ ਆਪ ਜੀ ਬਿਰਾਜਮਾਨ ਹਨ। ਹਜ਼ਾਰਾਂ ਦੀ ਗਿਣਤੀ ਦੇ ਵਿੱਚ, ਲੱਖਾਂ ਦੀ ਗਿਣਤੀ ਦੇ ਵਿੱਚ ਰੋਜ਼ ਸੰਗਤਾਂ ਆਪ ਜੀ ਦਾ ਉੱਥੋਂ ਆਸ਼ੀਰਵਾਦ ਲੈਣ ਆਉਂਦੀਆਂ ਹਨ ਤੇ ਆਪ ਝੋਲੀਆਂ ਭਰਦੇ ਹੋ। ਵਾਹਿਗੁਰੂ ਆਪ ਜੀ ਆਪ ਜੀ ਸਾਰੀਆਂ ਸੰਗਤਾਂ ਦੇ ਉੱਤੇ ਮਿਹਰ ਕਰੋ। ਸਾਰੀਆਂ ਸੰਗਤਾਂ ਆਪ ਨੂੰ ਇਸੇ ਤਰ੍ਹਾਂ ਹੀ ਹਰ ਸਾਲ ਅਸੀਂ ਆਪ ਜੀ ਦੇ ਜਨਮ ਦਿਹਾੜੇ ਮਨਾਉਂਦੇ ਰਹੀਏ ਤੇ ਖੁਸ਼ੀਆਂ ਪ੍ਰਾਪਤ ਕਰਦੇ ਰਹੀਏ। ਸਾਰੀਆਂ ਸੰਗਤਾਂ ਨੂੰ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਅਵਤਾਰ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਹੋਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।